ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬ੍ਰੈਡ, ਬਿਲਕੁਲ ਆਸਾਨ ਤਰੀਕੇ ਦੇ ਨਾਲ। ਆਪਾਂ ਇੱਕ ਕੌਲੀ ਪਾ ਲਈ ਬੇਸਣ ਦੀ, ਵਿੱਚ ਪਾ ਲਿਆ ਜੀਰਾ, ਕਾਲੀ ਮਿਰਚ, ਨਮਕ ਤੇ ਹਲਦੀ। ਇਹਨੂੰ ਮਿਕਸ ਕਰਕੇ ਤੇ ਪਾਣੀ ਪਾ ਕੇ ਇਹਨੂੰ ਐਨ ਚੰਗੀ ਤਰ੍ਹਾਂ ਘੋਲ ਲੈਣਾ ਤੇ ਇਹਦੇ ਵਿੱਚ ਕੋਈ ਵੀ ਜਿਹੜੀ ਡਲੀ ਨਹੀਂ ਰਹਿਣੀ ਚਾਹੀਦੀ। ਐਨ ਵਧੀਆ ਸਮੂਥ ਜਿਹਾ ਇਹਨੂੰ ਬਣਾ ਲੈਣਾ ਆਪਾਂ। ਬਿਲਕੁਲ ਅਲੱਗ ਤਰੀਕੇ ਦੇ ਨਾਲ ਆਪਾਂ ਬਣਾਉਣਾ ਬ੍ਰੈਡ ਜਿਹੜਾ ਪਨੀਰ ਵਾਲਾ, ਤੇ ਸੌਖੇ ਤਰੀਕੇ ਦੇ ਨਾਲ ਬਣਾਉਣਾ। ਜਿਹੜਾ ਬਾਹਰੋਂ ਆਪਾਂ ਲਿਆ ਕੇ ਖਾਂਦੇ ਨਾ, ਆਪਾਂ ਘਰੇ ਬਣਾ ਸਕਦੇ ਹਾਂ। ਤੇ ਪਨੀਰ ਆਪਾਂ ਲੈ ਲਈ ਇੱਕ ਕੌਲੀ, ਘਰੇ ਆਪਾਂ ਬਣਾਏ ਅਸੀਂ ਪਨੀਰ। ਇਹਨੂੰ ਭੋਰ ਲਿਆ ਹੱਥਾਂ ਦੇ ਨਾਲ ਮੈਂ ਚੰਗੀ ਤਰ੍ਹਾਂ, ਤੇ ਇਹਦੇ ਵਿੱਚ ਟਮਾਟਰ, ਪਿਆਜ਼, ਹਰੀ ਮਿਰਚ ਇਹ ਪਾ ਦਿੱਤੇ ਆ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ, ਨਮਕ, ਕਾਲੀ ਮਿਰਚ, ਚਾਟ ਮਸਾਲਾ, ਤੇ ਇੰਨੇ ਕੁ ਆਪਾਂ ਮਸਾਲੇ ਇਹਦੇ ਵਿੱਚ ਪਾ ਕੇ ਤੇ ਮਿਕਸ ਕਰ ਲੈਂਦੇ ਆ। ਪਹਿਲਾਂ ਇਹਨਾਂ ਨੂੰ ਮਿਕਸ ਕਰਦੇ ਆ, ਫਿਰ ਇਹਦੇ ਵਿੱਚ ਪਾਉਂਦੇ ਆ ਜੀ ਟਮਾਟੋ ਕੈਚਅਪ। ਇਹਦੇ ਨਾਲ ਜਿਹੜਾ ਟੇਸਟ ਵਧੀਆ ਮਿੱਠਾ ਮਿੱਠਾ ਜਿਹਾ ਹੋ ਜਾਂਦਾ ਆ, ਤੇ ਇਸ ਕਰਕੇ ਆਪਾਂ ਇਹ ਪਾ ਲਈ ਥੋੜ੍ਹੀ, 2 ਚਮਚੇ ਪਾ ਲਏ ਆ। ਤੇ ਇਹਨੂੰ ਵੀ ਸਵਾਰ ਕੇ ਆਪਾਂ ਮਿਕਸ ਕਰ ਲਿਆ। 2 ਬ੍ਰੈਡ ਲੈ ਲਏ ਤੇ ਇਹਦੇ ਉੱਤੇ ਚੰਗੀ ਤਰ੍ਹਾਂ ਇਹ ਜਿਹੜਾ ਆਪਾਂ ਪਨੀਰ ਵਾਲਾ ਪਿਆਜ਼ ਟਮਾਟਰ ਮਿਕਸ ਕਰਕੇ ਰੱਖਿਆ ਨਾ ਪਨੀਰ, ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਉੱਤੇ ਫਿਲ ਕਰ ਲੈਣਾ। ਕੋਈ ਹੋਰ ਚੀਜ਼ ਇਹਦੇ ਉੱਤੇ ਲਾਉਣ ਦੀ ਲੋੜ ਨਹੀਂ ਹੈਗੀ। ਐਸੇ ਤਰ੍ਹਾਂ ਇਹ ਵਧੀਆ ਜਿਹੜਾ ਐਨ ਚਿਪਕ ਜਾਂਦਾ ਨਾਲ ਇਹਦੇ, ਕਿਉਂਕਿ ਟਮਾਟੋ ਕੈਚਅਪ ਆਪਾਂ ਪਾਈ ਹੈ ਇਹਦੇ ਵਿੱਚ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਇਸ ਤਰ੍ਹਾਂ ਫਿਲ ਕਰਕੇ ਦੂਜਾ ਪੀਸ ਜਿਹੜਾ ਚੱਕ ਕੇ ਉਹ ਇਹਦੇ ਉੱਤੇ ਆਪਾਂ ਰੱਖ ਲੈਣਾ। ਬਿਲਕੁਲ ਆਸਾਨ ਤਰੀਕਾ, ਬਹੁਤ ਹੀ ਟੇਸਟੀ ਬ੍ਰੈਡ ਇੱਦਾਂ ਬਣਦੇ। ਕੋਈ ਗੈਸਟ ਵੀ ਆਉਂਦਾ ਨਾ, ਤੁਸੀਂ ਬਣਾ ਕੇ ਦਿਓ। ਦੇਖੋ ਇੱਦਾਂ ਦਾ ਆਪਾਂ ਬੇਸਣ ਜਿਹੜਾ ਘੋਲ ਲਿਆ ਸੀ, ਤੇ ਪਹਿਲਾਂ ਇਹਦੀਆਂ ਸਾਈਡਾਂ ਡਿਪ ਕਰਦੇ ਹਾਂ ਆਪਾਂ ਇਸ ਤਰ੍ਹਾਂ, ਤਾਂ ਕਿ ਪਨੀਰ ਜਿਹੜਾ ਬਹੁਤਾ ਨਿਕਲੇ ਨਾ ਵਿੱਚੋਂ। ਤੇ ਦੋਨਾਂ ਪਾਸਿਆਂ ਤੋਂ ਹੁਣ ਆਪਾਂ ਜਿਹੜਾ ਇਸ ਤਰ੍ਹਾਂ ਡਿਪ ਕਰ ਲੈਣਾ ਸਵਾਰ ਕੇ। ਜ਼ਿਆਦਾ ਨਹੀਂ ਆਪਾਂ ਦੇਖੋ ਬੇਸਣ ਲਾਇਆ, ਤੇ ਹਲਕਾ ਹਲਕਾ ਬੇਸਣ ਲਾਇਆ। ਤੇਲ ਆਪਾਂ ਗਰਮ ਰੱਖਿਆ ਆ ਤੇ ਉਹਦੇ ਵਿੱਚ ਇਹਨੂੰ ਪਾ ਦਿੰਦੇ ਆ। ਲਓ ਜੀ, ਸੇਕ ਲੱਗ ਗਿਆ, ਪਲਟ ਦਿੰਦੇ ਆ। ਬਸ ਇਸ ਤਰ੍ਹਾਂ ਇਹਨੂੰ ਗੋਲਡਨ ਕਰ ਲੈਣਾ ਆਪਾਂ ਦੋਨਾਂ ਪਾਸਿਆਂ ਤੋਂ। ਸਾਈਡਾਂ ਵੀ ਇਹਦੀਆਂ ਆਪਾਂ ਪਕਾਉਣੀਆਂ ਆ। ਇਸ ਤਰ੍ਹਾਂ ਇਹਦੀਆਂ ਸਾਈਡਾਂ ਵੀ ਆਪਾਂ ਜਿਹੜੀਆਂ ਕਰ ਲਈਆਂ ਗੋਲਡਨ।
ਲਓ ਜੀ, ਬ੍ਰੈਡ ਆਪਣਾ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਹੀ ਆਪਾਂ ਸਾਰੇ ਬ੍ਰੈਡ ਜਿਹੜੇ ਤਿਆਰ ਕਰ ਲੈਣੇ ਆ। ਕੱਟ ਲੈਂਦੇ ਆਪਾਂ ਇੱਕ ਬ੍ਰੈਡ ਨੂੰ। ਦੇਖੋ ਕਿੰਨਾ ਵਧੀਆ ਬਣ ਕੇ ਐਨ ਫਿੱਲਾ ਵਿੱਚੋਂ ਭਰਿਆ ਆ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਬਣਾਓ, ਖਾਓ।